ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਕੱਤੀ ਅਗਸਤ ਵੀਹ ਸੌ ਪੱਚੀ ਹੋ ਗਈ। ਤੁਹਾਨੂੰ ਪਤਾ ਹੀ ਆ ਕਿ ਸਾਡੇ ਪਿੰਡ ਚੌਹੜਾ ਵਿਖੇ ਅੱਜ ਸਾਲਾਨਾ ਲੰਗਰ ਤੇ ਭੰਡਾਰਾ ਖਿਆ ਹੈ। ਸੋ ਅੱਜ ਜਿਹੜਾ ਉੱਥੇ ਹਲਵਾਈ ਸਾਡੇ ਸਵੇਰੇ ਲੱਗੇ ਹੋਏ, ਸੁਭਾ ਹਲਵਾਈ ਪਿੰਡ ਚੌਹੜੇ ਤੋਂ, ਤੇ ਇਹਨਾਂ ਦਾ ਦੇਖੋ ਕੰਮ ਚੱਲ ਰਿਹਾ ਜੀ ਪੂਰੇ ਜੋਰਾਂ ਸ਼ੋਰਾਂ ਤੇ। ਤੇ ਇੱਧਰ ਵੀ ਲੱਗੇ ਹੋਏ ਨੇ, ਤੇ ਇੱਧਰ ਸਾਡੇ ਸੁਭਾ ਹਲਵਾਈ ਦੇਖੋ ਪਕੌੜਿਆਂ ਦੀ ਜਿਹੜੀ ਤਿਆ ਤਿਆਰੀ ਆ ਉਹ ਅੱਜ ਚੱਲ ਰਹੀ ਆ ਜੀ। ਤੇ ਚਾਹ ਪਕੌੜਿਆਂ ਦੇ ਲੰਗਰ ਵੀ ਚੱਲਣੇ ਆ। ਉਸ ਤੋਂ ਬਾਅਦ ਉਪਰੰਤ ਜਿਹੜੇ ਪ੍ਰਸ਼ਾਦਿਆਂ ਦੇ ਲੰਗਰ ਆ ਉਹ ਵੀ ਤਿਆਰ ਹੋ ਰਹੇ ਆ, ਉਹ ਵੀ ਚੱਲਣੇ ਆ। ਦੇਖੋ ਪੂਰੇ ਜੋਰਾਂ ਸ਼ੋਰਾਂ ਦੇ ਸਾਡੇ ਪਿੰਡ ਦੇ ਮਸ਼ਹੂਰ ਹਲਵਾਈ ਸੁਭਾ ਹਲਵਾਈ ਆ। ਕੋਈ ਵੀ ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਹੁੰਦਾ, ਇਹਨਾਂ ਨਾਲ ਸੰਪਰਕ ਜ਼ਰੂਰ ਕਰਿਆ ਕਰੋ। ਬਹੁਤ ਵਧੀਆ ਇਹ ਸਾਰੇ ਜਿਹੜੀਆਂ ਚੀਜ਼ਾਂ ਇਹ ਤਿਆਰ ਕਰਦੇ ਨੇ। ਸੋ ਲੰਬੇ ਸਮੇਂ ਤੋਂ ਇੱਥੇ ਸੇਵਾ ਨਿਭਾ ਰਹੇ ਨੇ ਇਹ ਵੀ। ਤੇ ਫਿਰ ਦੁਬਾਰਾ ਨਾਮ ਇਹਨਾਂ ਦਾ ਤੁਹਾਨੂੰ ਅਨਾਉਂਸ ਕਰ ਦਿੰਦਾ, ਸੁਭਾ ਹਲਵਾਈ। ਇਹਨਾਂ ਦੀ ਸਾਡੇ ਪਿੰਡ ਅੱਡੇ ਚੌਹੜੇ ਦੇ ਵਿੱਚ ਵੀ ਦੁਕਾਨ ਹੈ, ਟਾਕ ਸਵੀਟ ਸ਼ਾਪ ਦੇ ਨਾਲ ਮਸ਼ਹੂਰ ਹੈ ਦੁਕਾਨ। ਸਾਰਾ ਕੰਮ ਇਹਨਾਂ ਦਾ ਬਹੁਤ ਦੂਰ ਦੂਰ ਤੱਕ ਇਹਨਾਂ ਦਾ ਕੰਮ ਹੈ। ਸੋ ਕੋਈ ਵੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ ਜਾਂ ਕਿਸੇ ਤਰ੍ਹਾਂ ਦਾ ਵੀ ਭੰਡਾਰਾ ਜਾਂ ਕੁਛ ਵੀ ਪ੍ਰੋਗਰਾਮ ਹੁੰਦਾ, ਜ਼ਰੂਰ ਇਹਨਾਂ ਨਾਲ ਸੰਪਰਕ ਕਰਿਆ ਕਰੋ। ਤੇ ਅੱਜ ਇਹ ਸਾਡੇ ਪਿੰਡ ਠਾਕਰ ਦੁਆਰਾ ਵਿਖੇ, ਪਿੰਡ ਚੌਹੜਾ ਵਿਖੇ ਜਿਹੜਾ ਅੱਜ ਲੰਗਰ ਤੇ ਭੰਡਾਰਾ ਹੋ ਰਿਹਾ, ਉਹਦੇ ਸੰਬੰਧ ਵਿੱਚ ਤਿਆਰੀ ਚੱਲ ਰਹੀ ਆ ਜੀ। ਸੋ ਬਾਕੀ ਸੰਗਤ ਨੂੰ ਬੇਨਤੀ ਆ, ਸਾਰਿਆਂ ਨੇ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਵਿੱਚ ਪਹੁੰਚਣਾ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਸੋ ਧੰਨਵਾਦ ਜੀ ਸਾਰਿਆਂ ਦਾ, ਬਣੇ ਰਹੋ ਜੀ ਸਾਡੇ ਨਾਲ। ਪਿੰਡ ਚੌਹੜਾ ਫੇਸਬੁੱਕ ਤੇ ਵੀ ਗਰੁੱਪ ਚੱਲ ਰਿਹਾ ਜੀ, YouTube ਤੇ ਵੀ ਤੇ WhatsApp ਤੇ ਵੀ ਚੱਲ ਰਿਹਾ ਜੀ। ਸੋ ਜੁੜੇ ਰਹੋ ਜੀ ਸਾਰੇ ਇਸ ਇਹਨਾਂ ਗਰੁੱਪਾਂ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।